ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਹ ਦੇਖੋ ਪਿੱਛੇ ਸਾਰਾ ਇਹ ਜੰਗਲ ਆ ਕਈ ਸੌ ਕਿਲੋਮੀਟਰ ਦਾ। ਇਹ ਮੈਂ ਕਿਉਂ ਦਿਖਾ ਰਿਹਾ? ਕਿਉਂਕਿ ਜਿਹੜਾ ਕੱਲ੍ਹ ਨੂੰ ਦਿਨ ਆ ਰਿਹਾ 9 ਜਨਵਰੀ ਦਾ, ਵੱਡਾ ਘੱਲੂਘਾਰਾ ਜਿਹੜਾ ਹੋਇਆ ਸੀਗਾ। ਘੱਲੂਘਾਰਾ ਦਾ ਮਤਲਬ ਹੁੰਦਾ ਵੀ ਇੱਕ ਦਿਨ ਦੇ ਵਿੱਚ ਬਹੁਤ ਜ਼ਿਆਦਾ ਕਤਲ ਹੋਣੇ। ਸਿੱਖ ਧਰਮ ਦੇ ਵਿੱਚ ਦੋ ਘੱਲੂਘਾਰੇ ਹੋਏ ਨੇ, ਛੋਟਾ ਤੇ ਵੱਡਾ। ਵੱਡਾ ਘੱਲੂਘਾਰਾ ਹੋਇਆ ਮਲੇਰਕੋਟਲੇ ਦੇ ਕੋਲੇ ਕੋਪਰ ਹੀੜੇ ਦੀ ਜਗ੍ਹਾ ਦੇ ਵਿੱਚ, ਜਿੱਥੇ ਇੱਕ ਦਿਨ ਦੇ ਵਿੱਚ 50-60 ਹਜ਼ਾਰ ਸਿੱਖਾਂ ਦਾ ਕਤਲ ਕੀਤਾ ਗਿਆ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਵੱਲੋਂ। ਇਹ ਸੋਚ ਕੇ ਦੇਖੋ ਵੀ ਇਹ ਜੰਗਲ ਆ, ਜੰਗਲ ਦੇ ਵਿੱਚ ਹੋਇਆ ਕੀ ਸੀ? ਮਤਲਬ ਜਦੋਂ ਅਬਦਾਲੀ punjab ਦੀਆਂ ਧੀਆਂ ਭੈਣਾਂ ਨੂੰ ਲੈ ਕੇ ਜਾ ਰਿਹਾ ਸੀਗਾ ਬਾਹਰ, ਫਿਰ ਸਿੰਘਾਂ ਨੇ ਤਕਰੀਬਨ ਕਈ ਹਜ਼ਾਰ ਬੀਬੀਆਂ ਨੂੰ ਘਰੇ ਪਹੁੰਚਾਇਆ ਸੇਫਲੀ। ਉਹ ਤੋਂ ਬਾਅਦ ਫਿਰ ਅਬਦਾਲੀ ਨੇ ਹਮਲਾ ਕਰਤਾ। ਫਿਰ ਇਹ ਸਿੰਘ ਆਪਣੇ ਪਰਿਵਾਰਾਂ ਦੇ ਨਾਲ ਜਾ ਰਹੇ ਸੀਗੇ ਮਲੇਰਕੋਟਲੇ ਦੇ ਵੱਲ। ਫਿਰ ਜਿਹੜਾ ਕੁੱਪਰ ਹੀੜ ਦੀ ਜਗ੍ਹਾ ਸੀਗੀ, ਜੰਗਲ ਦਾ ਸਥਾਨ ਸੀਗਾ, ਉਹ ਜਗ੍ਹਾ ਦੇ ਵਿੱਚ ਅਬਦਾਲੀ ਨੇ ਮਤਲਬ ਚਾਰੇ ਪਾਸਿਓਂ ਘੇਰਾ ਪਾ ਕੇ ਹਮਲਾ ਕਰਕੇ, ਜਿਹੜਾ ਕੱਲ੍ਹ ਨੂੰ 9 ਤਰੀਕ ਆਉਣੀ ਆ ਵੀ ਮਹਾਨ ਸ਼ਹੀਦੀ ਦਿਹਾੜਾ, ਇਸ ਕਰਕੇ ਕੱਲ੍ਹ ਨੂੰ ਵੱਧ ਤੋਂ ਵੱਧ ਨਿਤਨੇਮ ਪਾਠ, ਨਾਮ ਜਪਣ ਦੀ ਕਿਰਪਾਲਤਾ ਕਰੋ, ਕਿਉਂਕਿ ਮਹਾਨ ਸ਼ਹੀਦੀ ਦਿਹਾੜਾ, ਇੱਕ ਦਿਨ ਦੇ ਵਿੱਚ ਇੰਨੇ ਸ਼ਹੀਦ ਹੋਣੇ, ਇਹ ਵੱਡਾ ਘੱਲੂਘਾਰਾ। ਧੰਨਵਾਦ।